ਇੱਕ ਮਿੰਟ ਭਾਈ।
ਇਹਨਾਂ ਕੋਈ ਬਾਹਰ ਆ ਗਏ ਕੋਈ?
ਹੈਗੇ ਨੇ, ਹੈਗੇ ਨੇ, ਉਰੀ ਨੇ।
ਕੋਈ ਨਹੀਂ। ਹਾਂਜੀ ਸਰ, ਇਹ ਕੀ ਮਾਮਲਾ ਜੀ, ਕੀ ਹੋਇਆ ਜੀ ਇੱਥੇ?
ਇਹ ਨਾ ਜਿਹੜੀ ਦਿੱਲੀ ਤੋਂ ਬਠਿੰਡਾ ਜਾਣ ਵਾਲੀ ਜਿਹੜੀ ਦੈਨਿਕ ਐਕਸਪ੍ਰੈਸ ਟ੍ਰੇਨ ਆਈ ਸੀਗੀ, ਇਹ ਵਿਜੇ ਰਾਣੀ ਹੈ, ਵਾਈਫ ਆਫ ਸੁਭਾਸ਼ ਕੁਮਾਰ, ਵਾਸੀ ਸਿਰਸੇ ਦੀ ਸੀ। ਇਹਦੀ ਸਿਸਟਰ ਇੱਥੇ ਰਹਿੰਦੀ ਹੈ ਵਿਮਲਾ ਦੇਵੀ, ਉਹਨੂੰ ਮਿਲਣ ਵਾਸਤੇ ਆਈ ਹੋਈ ਸੀਗੀ ਤੇ ਅੱਜ ਇਹਨੇ ਟ੍ਰੇਨ ਤੇ ਜਾਣਾ ਸੀਗਾ ਬਠਿੰਡੇ ਵਾਸਤੇ। ਬਸ ਉਹ ਚੜ੍ਹਨ ਸਮੇਂ ਟ੍ਰੇਨ ਥੋੜ੍ਹੀ ਚੱਲੀ ਤੇ ਇਹਨਾਂ ਦਾ ਪੈਰ ਸਲਿੱਪ ਹੋ ਗਿਆ। ਪੈਰ ਸਲਿੱਪ ਹੋ ਕੇ ਨਾ ਟ੍ਰੇਨ ਦੇ ਥੱਲੇ ਆ ਗਈ। ਬੋਡੀ ਇਹਦੀ ਬਿਲਕੁਲ ਕੱਟੀ ਗਈ, ਕ੍ਰੈਸ਼ ਹੋ ਗਈ, ਨਾਲ ਮੌਕੇ ਤੇ ਹੀ ਮੌਤ ਹੋ ਗਈ।
ਵਾਰਸਾਂ ਨੂੰ?
ਹਾਂ, ਵਾਰਸ ਉਹ ਜਿਹੜੀ ਇਹਦੀ ਸਿਸਟਰ ਸੀਗੀ, ਉਹਨੂੰ ਚੜ੍ਹਾਉਣ ਆਈ ਸੀਗੀ, ਕੋਲ ਹੀ ਸੀਗੀ ਉਹ, ਤੇ ਉਹਨੇ ਦੱਸਿਆ ਸਾਰੀ ਵੀ ਐਂ ਕਰਕੇ ਮੇਰੀ ਸਿਸਟਰ ਹੈ ਜਿਹੜੀ ਵਿਜੇ ਰਾਣੀ, ਇਹ ਸਰਸੇ ਦੇ ਰਹਿਣ ਵਾਲੇ ਆ, ਸਾਡੇ ਕੋਲ ਮਿਲਣ ਆਏ ਸੀਗੇ, ਅੱਜ ਇਹ ਚੱਲੀ ਸੀ ਬਠਿੰਡੇ ਨੂੰ। ਬਸ ਇਹ ਕੁਦਰਤੀ ਬਸ ਹਾਦਸਾ ਹੋ ਗਿਆ ਇਹ ਅਚਾਨਕ, ਤੇ ਇਹ ਬੋਡੀ ਜਿਹੜੀ ਹੈ ਨਾ ਟ੍ਰੇਨ ਦੇ ਥੱਲੇ ਆ ਕੇ ਬਿਲਕੁਲ ਕੱਟੀ ਗਈ ਹੈ। ਦੋ ਪਾਰਟ ਹੋ ਗਏ ਨੇ, ਮੌਕੇ ਤੇ ਡੈਥ ਹੋ ਗਈ।
ਇਹ ਹਸਪਤਾਲ ਭੇਜਤੀ ਜੀ?
ਜਿਹੜੀ ਵੀ ਕਾਰਵਾਈ ਆ ਉਹ ਅਸੀਂ ਰੇਲਵੇ ਪੁਲਿਸ ਚੌਕੀ ਵੱਲੋਂ, ਬੁਢਲਾਡਾ ਵੱਲੋਂ ਕਰ ਰਹੇ ਹਾਂ। ਬਾਕੀ ਪੇਰੈਂਟਸ ਆਉਂਦੇ ਆ, ਉਹਨਾਂ ਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਊਗੀ।